ਸਤਿ ਸ੍ਰੀ ਅਕਾਲ ਜੀ ਬਾਈ ਸਾਰੇ ਵੀਰਾਂ ਨੂੰ। ਹਾਂਜੀ ਵੀਰ।
ਬਾਈ ਜੀ, ਸਭ ਨੂੰ ਵਧਾਈਆਂ ਤੇ ਮੁੰਡੇ ਦਾ ਸਾਡੇ ਦਾ ਵਿਆਹ ਸੀ ਅੱਜ।
ਕਹਿੰਦੇ ਵਿਆਹ ਪਰ ਵਿਆਹ, ਵਿਆਹ ਪਰ ਵਿਆਹ ਜੀ, ਇੱਕ ਹੋਰ ਵਿਆਹ।
ਹੈਂ। ਇੱਕ ਮੁੰਡੇ ਦਾ ਹੋਰ ਵਿਆਹ।
ਯਾਰੀ ਦੋਸਤੀ ਹੈਪੀ ਬਾਈ ਦੀ ਰਿਸ਼ਤੇਦਾਰੀ ਮਾ ਵਿਆਹ ਹੈਪੀ ਬਾਈ ਦੇ, ਤੇ ਮੈਂ ਮਨਾ ਤਿਆਰ ਹੈ। ਹਵਾ ਇੰਨੀ ਚੱਲਦੀ ਬਾਈ, ਗੱਡੀ 'ਚ ਬੈਠੇ, ਬਾਹਰ ਤਾਂ ਵੀਡੀਓ ਬਣੀ ਹੋਣੀ। ਕਿਆ ਚੱਕਰ ਬਣੇ?
ਬਾਈ ਪਤਾ ਨਹੀਂ ਲੱਗ ਰਿਹਾ ਵੀ ਜਾਈਏ ਕਿੱਥੇ ਨੂੰ ਅੱਜ।
ਬਾਹਰ ਤਾਂ ਬਾਈ ਹਨੇਰਾ ਏ। ਅੱਜ ਕੱਲ ਸਾਡਾ ਬਾਈ ਹੈਗਾ ਹੁਣ ਵਿਆਹਾਂ 'ਚ ਹੱਥ ਪੂਰਾ।
ਪੂਰਾ ਜੀ ਪੂਰਾ।
ਤੇ ਅੱਜ ਹੈਗਾ ਮੇਲ, ਮੇਲ ਪਰ ਕਿਆ ਪ੍ਰੋਜੈਕਟ ਚੱਲੂ ਉੱਥੇ ਜਾ ਕੇ ਪਤਾ ਲੱਗੂ। ਕਿਹੜੇ ਕਿਹੜੇ ਬੰਦੇ ਮਿਲਦੇ ਸਭ ਨੂੰ ਮਿਲਾਉਂਗੇ।
ਤੇ ਭੰਗੜੇ ਬਾਈ ਪਾਏ ਜਾਣਗੇ।
ਭੰਗੜੇ ਭੰਗੜੇ ਤਾਂ ਪਾਉਂਗੇ ਬਾਈ, ਵੈਸ਼ਨੂੰ ਭੰਗੜੇ ਹੁੰਦੇ ਸਾਡੇ, ਪੈਗ ਪੁੱਗ ਵਾਲੇ ਨਹੀਂ ਹੁੰਦੇ ਹੈਗੇ ਲੋਕਾਂ ਨੂੰ।
ਤੇ ਬਾਈ ਹੁਣ ਹਜੇ ਇੱਕ ਅਸੀਂ ਨਿਪਟਾ ਕੇ ਆਏ ਆ ਤੇ ਹੁਣ ਬਾਈ ਦੂਏ ਦੀ ਤਿਆਰੀ ਆ।
ਹਾਂ, ਇੱਕ ਵਿਆਹ, ਦੂਏ ਦੀ ਤਿਆਰੀ।
ਕਰੀਏ ਕਿ ਜੇ ਨਾ ਜਾਂਦੇ ਤਾਂ ਵੀ ਬਾਈ ਬੁਰੇ ਫਸਦੇ ਆ।
ਜਿੱਥੇ ਬਾਈ ਯਾਰੀ ਦੋਸਤੀ ਹੈ ਹੁਣ ਉੱਥੇ ਜਾਣਾ ਪੈਣਾ ਹੈ।
ਹਾਂ
ਤੇ ਤੁਸੀਂ ਕਰਿਓ ਵਿਆਹ ਇੰਜੋਏ। ਸਾਡੀ ਗੱਡੀ ਤਿਆਰ ਗਰਾਊਂਡ ਦੇ ਵਿੱਚ ਖੜੀ ਹੈ। ਨੇਰੀ ਝੱਖੜ ਚੱਲਦਾ, ਮਨਾ ਡਰਦਾ ਏ।
ਨਹੀਂ, ਡਰਦਾ ਡੁਰਦਾ ਤਾਂ ਨਹੀਂ, ਮੈਂ ਤਾਂ ਟੀ-ਸ਼ਰਟ ਮਾ ਬਾਈ, ਮੈਂ ਤਾਂ ਹੁਣ ਜੈਕਟ ਪਾਈ ਐ।
ਮੈਂ ਪਾਉਣੀ ਆ ਬਾਈ, ਮੇਰੀ ਪਿੱਛੇ ਪਈ ਹੈ, ਮੈਂ ਹਲੇ ਹੈਗਾ ਟੀ-ਸ਼ਰਟ ਵਾ।
ਮੇਰੀ ਬਾਈ ਪਈ ਐ ਪਿੱਛੇ ਸ਼ਰਟ ਕਰ ਦੋ ਬਸ। ਮੈਂ ਸਿਰਫ ਇੰਨਾ ਕੁ ਕੰਮ ਕਰਿਆ ਵੀ ਉੱਥੋਂ ਤੋਂ ਵਿਆਹ ਤੋਂ ਆਉਣ ਬਾਅਦ ਸਿਰਫ ਇੱਕ ਸ਼ਰਟ ਤੇ ਜੈਕਟ ਚੱਕੀ ਐ, ਕਿਉਂਕਿ ਬਾਈ ਇੰਨਾ ਟਾਈਮ ਹੈ ਨਹੀਂ ਤੀ ਵੀ ਰੈਡੀ ਸ਼ੈਡੀ ਦੁਬਾਰਾ ਹੋਈ ਹੈ ਨਾ, ਫਰੈਸ਼ ਵਗੈਰਾ ਹੋਈ ਹੈ।
ਹਾਂ, ਮੈਂ ਵੀ ਇੱਕ ਬਾਈ ਟੀ-ਸ਼ਰਟ ਚੇਂਜ ਕਰੀ, ਇੱਕ ਜੈਕਟ।
ਉਹ ਠੀਕ ਹੈ ਬਾਈ, ਫਰੈਸ਼ ਹੀ ਆ ਬਸ।
ਬਾਕੀ ਇੱਕ ਹੈ ਬਾਈ, ਕੋਟੀ ਗਿੱਲ ਤੇ ਬਾਈ ਟੀ-ਸ਼ਰਟ ਯਾਰ ਨੱਚਣਾ ਨੁੱਚਣਾ ਹੁੰਦਾ ਨੇ ਵਧੀਆ ਰਹਿੰਦੀ ਆ, ਫਿਰ ਉਹ ਲੋਟ ਨਹੀਂ ਰਹਿੰਦਾ ਨਾ ਸਿਸਟਮ।
ਹਾਂ ਬਾਈ ਸਹੀ ਸਹੀ, ਹਾਂ ਹਾਂ, ਉਹ ਸਹੀ ਆ।
ਜੈਕਟ ਦੀ ਜਿੱਪ ਖੋਲ ਲਾ ਚਾਹ ਕਿ ਨਹੀਂ? ਤੇ ਗੱਡੀ ਬਾਈ ਅਸੀਂ ਜੈਡ ਬਲੈਕ ਕਰੀ ਵੀ, ਸਾਨੂੰ ਜੱਗੇ ਨੇ ਵੀ ਘੇਰ ਕੇ ਕਿਹਾ ਤਾਂ ਕਿਆ ਚੱਕਰ ਆ ਬਨੇ।
ਕਹਿੰਦੇ ਬਾਈ ਤੁਸੀਂ ਆ ਕਿਆ ਕਰਿਆ ਜੈਡ ਬਲੈਕ ਕਰੀ ਹੋਏ।
ਜੈਡ ਬਲੈਕ ਕਰੀ ਵੀ ਬਾਈ, ਜਾਲੀ ਜਾਲੀਆਂ ਚਾਰੇ ਪਾਸੇ ਦੇਖ ਲਓ ਹੈ ਮਨੇ। ਲਓ ਜੀ ਬਾਈ, ਤਿਆਰੀ ਆ ਜਾਣ ਦੀ। ਕਹਿੰਦੇ ਹਰੀਆਂ ਪਲੀਆਂ ਹੈ ਮਨੇ, ਲਾਈਟਾਂ ਵਾਲੀਆਂ ਵਿੱਚ ਹੈ, ਰੰਗ ਬਰੰਗੀਆਂ ਹੈ।
ਹੋਰ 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 ਬਾਈ ਇੰਨਾ ਕੁ ਜ਼ੋਰ ਲੱਗ ਚੁੱਕਿਆ, ਹੁਣ ਪਤਾ ਨਹੀਂ ਕਿੰਨਾ ਕੁ ਜ਼ੋਰ ਬਾਕੀ ਉਹ ਵੀ ਲੱਗੂਗਾ।
ਜਿਹੜਾ ਮਾੜਾ ਮੋਟਾ ਬਣਾ ਕੇ ਨਾ ਜ਼ੋਰ ਦੀ ਕੱਚ ਹੈ, ਉਹ ਵੀ ਲਾ ਦੇਣਾ, ਛੱਡਣਾ ਨਹੀਂ ਹੈਗਾ ਹੈ।
ਹਾਂ ਕੋਈ ਚੱਕਰ ਨਹੀਂ।
ਕੋਈ ਚੱਕਰ ਨਹੀਂ, ਐਨਰਜੀ ਫੇਰ ਭਰ ਜਾਣੀ। ਆ ਦੇਖੋ ਲਾਈਟਾਂ ਬੰਦ, ਪਹਿਲਾ ਗੇਅਰ ਲਾਈਏ ਬਾਈ ਤੇ ਬਾਬੇ ਦਾ ਨਾਮ ਲਈਏ। ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰੀ। ਬੜੀਆਂ ਲਾਈਟਾਂ ਬਾਲ ਕੇ ਤੇ ਹੈਂਡ ਬ੍ਰੇਕ ਵੀ। ਚੱਲ ਥੱਲੇ ਚੱਲ ਬਾਈ ਮੰਨਿਆ। ਵਾਹਿਗੁਰੂ ਸੁੱਖ ਸ਼ਾਂਤੀ ਬਖਸ਼ੀ। ਦੇਖੋ ਬਾਈ ਪੂਰਾ ਫੁੱਲ ਹਨੇਰਾ ਏ।
ਕਰੋ ਚੈੱਕ। ਇਹ ਗਰਾਊਂਡ ਦੇ ਵਿੱਚ ਆ ਬਾਈ, ਹਲੇ ਗੱਡੀ ਘੁੰਮ ਰਹੀ ਹੈ। ਬਾਈ ਇੱਥੇ ਪੈ ਕਿਆ ਬਣੂਗਾ ਤੇ ਵਿਆਹ ਦਾ ਬਾਈ?
ਲੋ ਜੀ ਬਾਈ ਜੀ, ਮੈਨੂੰ ਇੱਧਰ ਦਾ ਕੰਮ ਖਰਾਬ ਹੀ ਲੱਗਦਾ।
ਬਾਈ ਜੀ।
ਆਹ ਦੇਖੋ ਪੂਰਾ।
ਦਿਨ ਵਾਲਾ ਵਿਆਹ ਤਾਂ ਸੁੱਕਾ ਲੰਘ ਗਿਆ, ਇਹ ਤਾਂ ਮੈਨੂੰ ਜ਼ਿਆਦਾ ਹੀ ਕੰਮ ਖਰਾਬ ਲੱਗਦਾ ਬਾਈ।
ਇਹ ਗਿੱਲਾ ਵਿਆਹ ਲੱਗਦਾ।
ਜਿਹੜੇ ਹਿਸਾਬ ਨਾਲ ਮੀਂਹ ਚੱਲਦਾ ਬਾਈ, ਪਹੁੰਚੇ ਹੈ ਨਹੀਂ, ਰਸਤੇ 'ਚ ਮੀਂਹ ਨੇ ਘੇਰ ਲਏ।
ਐਨ ਵੀ ਜਿਹੜੇ ਹਿਸਾਬ ਨਾਲ ਮੀਂਹ ਪੈ ਰਿਹਾ, ਮਤਲਬ ਐਨ ਵੀ ਲੱਗਦੀ ਆ।
ਹੈਂ?
ਇਹੋ ਜਿਹੇ ਮੈਂ
ਉਹ ਬਾਈ ਕੱਲ ਨਹੀਂ ਪਿਆ ਮਨੇ, ਅੱਜ ਤਾਂ ਮੈਂ ਕਹਿੰਦਾ ਬੱਸੇ ਕਰਾਤੀ। ਉਹ ਦੇਖੀ।
ਉਹ ਇਹ ਜਾਨਵਰ ਵੀ ਦੌੜਿਆ ਆਉਂਦਾ।
ਬਾਈ ਦੇਖ ਕੇ ਕੱਢਣਾ ਪੈਣਾ, ਕਿਤੇ ਵਿੱਚ ਵੀ ਨਾ ਫਸ ਜਾਵੇ। ਕਿ ਸਾਈਡ ਆ।
ਉਹ ਦੇਖੋ ਜੀ ਰਾਤ ਨੂੰ ਜਾਨਵਰ।
ਮਨੇ ਕਿੰਨਾ ਕਾ ਬਾਈ ਮੀਂਹ?
ਮੀਂਹ ਬਾਈ ਪੂਰਾ।
ਤਸੱਲੀ ਬਾਈ, ਜੇ ਮੋਟਰਸਾਈਕਲ ਪਾਉਣ ਦੇ ਕੰਮ ਖਰਾਬ ਤਾਂ ਅੱਜ।
ਤਸੱਲੀ ਕਰਾਤੀ ਮੀਂਹ ਨੇ ਜੀ।
ਨੱਚ ਲੋ। ਉਹ ਭਾਈ ਨੱਚ ਲੋ ਮਾਲ ਵਾਲਿਓ।
ਮੇਰੀਆਂ ਪਹਿਲਾਂ ਹੀ ਲੱਤਾਂ ਦੁਖਦੀਆਂ।
ਹਾਂ, ਇੱਧਰ ਹੈਪੀ ਬਾਈ।
ਉਹ ਨੱਚ ਲਓ ਯਾਰ। ਲਓ ਜੀ ਬਾਈ, ਬਾਈ ਕਹਿੰਦੇ ਸ਼ੂਟਰ ਵੀ ਲੈ ਕੇ ਆਏ ਵੇ ਇੱਧਰ। ਕਿਆ ਚੱਲਣ ਲੱਗਿਆ? ਸ਼ੂਟਰ। ਲਓ ਜੀ ਬਾਈ, ਇੱਧਰ ਸ਼ੂਟਰ ਚੱਲਣ ਲੱਗਿਆ।
ਦੇਖ ਲਓ, ਸਿੱਧਾ ਪੁੱਠਾ ਦੇਖ ਲਿਓ।
ਸਿੱਧਾ ਪੁੱਠਾ ਦੇਖ ਲਿਓ। ਉਹ ਬਾਈ, ਬੰਬ ਕਿੱਧਰ ਚੱਲ ਗਿਆ ਇਹ? ਬਾਈ, ਸਿੱਧਾ ਹੀ ਚੱਲਿਆ।
ਗਲਤ ਲਾਤਾ ਨਾ।
ਮੈਂ ਕਹਿੰਦਾ ਪੁੱਠਾ ਚੱਲ ਪਿਆ ਇਹ। ਆ ਉਹਦੇ ਟੈਂਟ ਕਿ ਨਹੀਂ ਜਾਂਦੇ।
ਨਹੀਂ, ਚੱਲ ਪਿਆ ਕੰਮ। ਟੈਂਟ ਪਰ ਆ ਰਿਹਾ ਕੰਮ, ਟੈਂਟ ਪਰ।
ਉਹ ਸਕੂਟਰੀ ਹਿੱਲ ਵੀ।
ਉਹ ਦੇਖੋ ਉੱਧਰ ਇੱਕਣਾ ਗਾਹ ਪਾਉਂਦੀ ਆ, ਉਹ ਦੇਖੋ ਉੱਧਰ।
ਉਹ ਸਕੂਟਰੀ ਨੂੰ ਬਾਈ ਡਰ ਲੱਗਦਾ ਉਧਰ। ਰਾਟ ਪਾਉਂਦੀ ਆ ਉਹ, ਬੜੇ ਰਾਟ ਪਾਉਂਦੀ ਉਹ ਬੈਟਰੀ ਵਾਲੀ।
ਚਿੱਟੇ ਸੂਟ ਤੇ ਦਾਗ ਪੈ ਗਏ, ਚਿੱਟੇ ਸੂਟ ਤੇ ਦਾਗ ਪੈ ਗਏ।
ਗਲੀ ਤੇਰੀ ਵਿੱਚ ਯਾਰਾ, ਚਿੱਟੇ ਸੂਟ ਤੇ ਦਾਗ ਪੈ ਗਏ, ਗਲੀ ਤੇਰੀ ਵਿੱਚ ਯਾਰਾ। ਵੇ ਕਣੀਆਂ 'ਚ ਮੈਂ ਭਿੱਜ ਗਈ, ਵੇ ਕਣੀਆਂ 'ਚ ਮੈਂ ਭਿੱਜ ਗਈ, ਤੈਨੂੰ ਮਿਲਣ ਆਉਂਦੀ ਦਿਲਦਾਰਾ। ਕਣੀਆਂ 'ਚ ਮੈਂ ਭਿੱਜ ਗਈ, ਤੈਨੂੰ ਮਿਲਣ ਆਉਂਦੀ ਦਿਲਦਾਰਾ।
ਕੁੜਤੀ ਤੇਰੀ ਤੇ ਮੈਨੂੰ ਲੱਕ ਦੂਜਾ ਲੱਕ ਦਾ ਕੋਬਰਾ ਫਿਰਦਾ ਨੀ ਮੇਰੇ ਪਿੰਡ ਦੇ ਗੇੜੇ ਮਾਰਦਾ ਮੁੰਡਾ ਬਿਨਾਂ ਵਜ੍ਹਾ ਤੋਂ ਫਿਰਦਾ ਨੀ, ਮੈਂ ਨੀ ਦੇਖਦੀ ਉਹਨੂੰ ਬੜਿਆਂ ਦਿਨਾਂ ਤੋਂ, ਉਹ ਵੀ ਦੇਖਦਾ ਚਿਰਦਾ ਨੀ ਮੇਰੇ ਪਿੰਡ ਦੇ ਗੇੜੇ ਮਾਰਦਾ।
ਨਾਲ ਮੁੰਡੇ ਦੇਖੋ ਯਾਰੋ ਕਮੀ ਰੇਲ ਚਲਾਈ।
ਦੇਖੋ ਯਾਰੋ ਕਮੀ ਰੇਲ ਚਲਾਈ, ਜੋੜ ਕੇ ਡੱਬਾ ਡੱਬਾ ਦੇਖ ਲੰਮੀ ਰੇਲ ਬਣਾਈ। ਪਰੇ ਹੋ ਜਾ ਸੋਹਣੀਏ, ਪਰੇ ਹੋ ਜਾ ਸੋਹਣੀਏ, ਪਰੇ ਹੋ ਜਾ ਗੋਰੀਏ, ਪਰੇ ਹੋ ਜਾ ਸੋਹਣੀਏ, ਸਾਡੀ ਰੇਲ ਗੱਡੀ ਆਈ।
ਸਟੇਸ਼ਨ ਤੇ ਹੋਣੀ ਸਾਡੀ ਕੁੜੀਆਂ ਨਾਲ ਲੜਾਈ, ਪਰੇ ਹੋ ਜਾ ਸੋਹਣੀਏ।
ਪਰਾ ਹੋ ਜਾ ਗੋਰੀਏ, ਪਰਾ ਹੋ ਜਾ ਸੋਹਣੀਏ, ਸਾਡੀ ਰੇਲ ਗੱਡੀ ਆਈ।
DJ Money in the house.
ਉਹ ਨਾਗਣ ਵਾਂਗੂ ਵਲ ਪੈਂਦਾ ਵੇ ਵਾਂਗ ਹਨੇਰੇ ਚੱਟੀ ਜਾਂਦਾ, ਇਸ ਗੱਡੀ ਦੀ ਚਰਚਾ ਸੁਣ ਕੇ ਸਾਰੇ ਦੇਣ ਵਧਾਈ। ਪਰਾ ਹੋ ਜਾ ਸੋਹਣੀਏ, ਪਰਾ ਹੋ ਜਾ ਗੋਰੀਏ, ਪਰਾ ਹੋ ਜਾ ਸੋਹਣੀਏ, ਸਾਡੀ ਰੇਲ ਗੱਡੀ ਆਈ। ਮੈਡਲ ਮੈਂ ਕੰਮ ਮੇਰੇ ਆਇਆ ਨਾ ਆਇਆ ਨਾ, ਵਿਆਹ ਤੋਂ ਪਿੱਛੋਂ ਖੁੱਲ ਕੇ ਆਇਆ ਰਿਆ ਤਾਂ ਵੀ ਕਦੇ ਪਾਇਆ ਨਾ ਪਾਇਆ ਨਾ। ਅੱਧੀ ਮੇਰੀ ਫਿਰਦੀ ਖਰੂਦ ਪਾਉਣ ਨੂੰ ਹਰਾਵੇ ਜਾਵੇ ਮਰਦੀ ਮਰਦੀ, ਕਾਲੀ ਕਾਲੀ ਹੋਈ ਜਾਵਾਂ ਮੈਂ ਖੜੀ ਨਾ ਹੋਵਾਂ ਡਰਦੀ ਡਰਦੀ। ਬੁਰੀ ਨੂੰ ਫਿਰਿਆ ਪਸੀਨਾ ਸੋਹਣਿਆ, ਤੂੰ ਮੈਨੂੰ ਲੱਗਦੀ ਜੋ ਠੰਡ ਮਾਰਦੀ, ਅੰਦਰ ਤਾਂ ਮੇਰਾ ਨੱਚਣੇ ਨੂੰ ਕਰਦਾ ਈ, ਕੋਈ ਤੋਂ ਜੱਟਾਂ ਮੈਨੂੰ ਸੰਗ ਮਾਰਦੀ, ਅੰਦਰੋਂ ਤਾਂ ਨੱਚਣੇ ਨੂੰ ਕਰਦਾ ਈ, ਕੋਈ ਤੋਂ ਜੱਟਾਂ ਮੈਨੂੰ ਸੰਗ ਮਾਰਦੀ। ਮੈਨੂੰ ਵੀ ਪਿਆ ਦੇ ਕੋਕ ਵਿੱਚ ਪਾ ਕੇ ਦੋ, ਆਪ ਪੈਗ ਲਾਈ ਜਾਣਾ ਵਾਰ ਵਾਰ ਵੇ, ਤੂੰ ਹੀ ਲੈ ਜਾ ਗੁੱਟ ਤੋਂ ਮੈਨੂੰ ਮੈਂ ਫੜ ਕੇ। ਇੱਕ ਪਲ ਬਈ ਜਾਣਾ ਮੇਰੇ ਕੋਲ ਤੇਰੇ
ਜਿੰਦ ਮਾਹੀ ਅੰਬੀਆਂ ਤੇ ਓਏ, ਜਿੰਦ ਮਾਹੀ ਅੰਬੀਆਂ ਤੇ ਆ ਗਿਆ ਭੂਰ, ਜੱਟੀਆਂ ਦੇ ਮੁਖੜੇ ਤੇ ਓਏ, ਜੱਟੀਆਂ ਦੇ ਮੁਖੜੇ ਤੇ ਵਰਦਾ ਨੂਰ, ਜੀ ਨੂੰ ਵੇਖ ਕੇ ਓਏ, ਜੀ ਨੂੰ ਵੇਖ ਕੇ ਚੜੇ ਸਰੂਰ। ਇੱਕ ਪਲ ਪਈ ਜਾਣਾ, ਇੱਕ ਪਲ ਪਈ ਜਾਣਾ ਮੇਰੇ ਕੋਲ ਤੇਰੇ ਮਿੱਠੜੇ ਨੀ ਓਏ, ਤੇਰੇ ਮਿੱਠੜੇ ਨੇ ਲੱਗਦੇ ਬੋਲ।
ਮੈਂ ਕੁੜੀ ਹਾਂ ਦੇਸ ਪੰਜਾਬ ਦੀ, ਮੇਰੇ ਮੁਖ ਤੇ ਵਰਦਾ ਨੂਰ, ਮੈਨੂੰ ਜੋਬਨ ਚੜਿਆ ਰੱਜ ਕੇ। ਓ ਹਟ ਜਾ ਤਾਊ, ਹਟ ਜਾ, ਓ ਹਟ ਜਾ ਤਾਊ, ਪਾਛੇ ਮੈਂ ਨਾਚਣ ਦੇ ਜੀ ਭਰ ਕੇ। ਤੂੰ ਹਟ ਜਾ ਤਾਊ, ਪਾਛੇ ਮੈਂ ਨਾਚਣ ਦੇ ਜੀ ਭਰ ਕੇ। आज हटाया नहीं हटूंगा, आज हटाया नहीं हटूंगा, डाटे ते भी नहीं डटूंगा, डाटे ते भी नहीं डटूंगा। मैं आज नहीं सूंगा, ਨਾਚਣ ਦੇ ਜੀ ਭਰ ਕੇ। ਹਟ ਜਾ ਤਾਊ, ਪਾਛੇ ਮੈਂ।
ਮਿਲੋ ਫਿਰਦਾ ਲਖਾਈ ਕਰਦੇ ਆਓ ਬੱਕਰੇ ਬੁਲਾ ਕੇ ਲੈਣੇ ਰੰਗ ਬੱਲੀ ਦੇ, ਜ਼ਿੰਦਗੀ ਜਿਉਣੀ ਜੱਟਾ ਥਾਪੀ ਮਾਰ ਕੇ।